ਉਹ ਦਿਨ ਬੜੇ ਸੀ ਚੰਗੇ, ਬਿਨਾਂ ਗੱਲ ਤੋਂ ਲੈਂਦੇ ਸੀ ਪੰਗੇ। ਜਿਸ ਦਿਨ ਦਾ ਕਾਲਜ ਛੱਡਿਆ, ਗਏ ਸੂਲੀ ਉੱਤੇ ਟੰਗੇ। ਚਿੱਟੇ ਕੁੜਤੇ ਨਾਲ ਬਰਬਰੀ ਲਾਈ ਹੁੰਦੀ ਸੀ, ਲਾਈ ਹੁੰਦੀ ਸੀ। MLA ਦੇ ਵਰਗੀ ਉਦੋਂ ਚੜ੍ਹਾਈ ਹੁੰਦੀ ਸੀ, ਜਦੋਂ ਪਿਸਟਲ ਵਾਂਗੂ ਡੱਬ ਚ ਕਾਪੀ ਅੜਾਈ ਹੁੰਦੀ ਸੀ।
ਹੈਪੀ ਵੀਰੇ, ਕਾਪੀ ਦੇ ਉੱਤੇ ਲਿਖ ਲਓ, ਮੇਰੇ ਸਾਈਨ ਕਰਾ ਲਓ। ਜਿਹੜੇ ਨਵੇਂ ਚਿਹਰਿਆਂ ਨੂੰ ਕੰਮ ਦਿੱਤਾ, ਜਦੋਂ ਵੱਡੇ ਸਟਾਰ ਬਣਨਗੇ, ਉਹ ਦੱਸਿਆ ਕਰਨਗੇ ਵੀ ਇਹ ਸਾਡੀ ਪਹਿਲੀ ਫਿਲਮ ਸੀ।
ਅ, ਭਾਵੇਂ ਆਪਾਂ ਆਪਣਾ ਗਾਣਾ ਵਿੱਚ ਹੈਗਾ ਤੇ ਅ, ਗਾਣਾ ਬਹੁਤ ਸੋਹਣਾ ਆ, ਜਿਵੇਂ ਕਿ ਭਾਜੀ ਨੇ ਦੱਸਿਆ ਸੀਗਾ ਹਨਾ, ਅ, ਕਾਪੀ ਵਾਲਾ, ਠੀਕ ਹੈ ਜੀ, MLA ਗਾਣਾ। ਸੋ ਅ, ਮੈਂ ਬਹੁਤ ਬਹੁਤ ਅ, ਆਪਣੇ ਆਪ ਨੂੰ ਮਾਣ ਮਹਿਸੂਸ ਕਰਦਾ ਵੀ ਇਸ ਮੂਵੀ ਦਾ ਅਸੀਂ ਹਿੱਸਾ ਹੈਗੇ ਆ ਤੇ ਮੂਵੀ ਓਵਰਆਲ ਬਹੁਤ ਸੋਹਣੀ ਆ। ਤੇ ਜਿਵੇਂ ਅ, ਨਵੇਂ ਚਿਹਰੇ, ਮੈਂ ਨਵੇਂ ਚਿਹਰੇ ਨਹੀਂ ਕਹੂੰਗਾ ਭਾਜੀ, ਸਾਰੇ ਹੀ ਤੁਸੀਂ ਪੁਰਾਣੇ ਆ, ਤੁਸੀਂ ਹੁਣ ਆਲਰੇਡੀ ਕੰਮ ਬਹੁਤ ਕਰ ਚੁੱਕੇ ਆ। ਮੂਵੀ ਅਸੀਂ ਆਲਰੇਡੀ ਟ੍ਰੇਲਰ ਦੇਖ ਚੁੱਕੇ ਆ ਤੇ ਬਹੁਤ ਬਹੁਤ ਘੈਂਟ ਮੂਵੀ ਆ। ਤੇ ਮੈਨੂੰ ਯਾਦ ਆ ਭਾਜੀ, ਜਦੋਂ ਪਹਿਲੀ ਵਾਰ ਆਪਾਂ ਮੂਵੀ ਦੇਖੀ ਸੀ, ਤੁਸੀਂ ਦਿਖਾਈ ਸੀ, ਤੇ ਮੇਰੀ ਸੀਰੀਅਸਲੀ ਸੱਚੀ ਗੱਲ ਆ, ਦਿਲ ਦੀ ਗੱਲ ਆ ਵੀ ਮੇਰੀ ਨਿਗਾਹ ਮਾੜੀ ਜਿਹੀ ਵੀ ਧਿਆਨ ਮਾੜਾ ਜਿਹਾ ਵੀ ਪਾਸੇ ਨਹੀਂ ਗਿਆ ਤੇ ਪੂਰਾ ਬੰਦਾ ਖੁੱਭ ਜਾਂਦਾ ਮੂਵੀ ਦੇ ਵਿੱਚ। ਤੇ ਤੁਸੀਂ ਜ਼ਰੂਰ ਵੇਖਣ ਜਾਇਓ ਤੇ ਤੁਹਾਨੂੰ ਪੱਕਾ ਮੈਂ ਗਾਰੰਟੀ ਕਰਦਾ ਵੀ ਤੁਹਾਨੂੰ ਮੂਵੀ ਬਹੁਤ ਵਧੀਆ ਲੱਗੂਗੀ। ਤੇ ਮੇਰੇ ਵਿੱਚ ਜਿਹੜੇ ਅ, ਸਾਡੇ ਵਿੱਚ ਜਿਹੜੇ ਮਾਇਨਾਜ਼ ਵੱਡੀਆਂ ਵੱਡੀਆਂ ਹਸਤੀਆਂ ਬੈਠੀਆਂ, ਸਾਡੇ ਅ, ਵੀਰੇ ਹੋਣੀ ਹਨਾ, ਲਾਡੀ ਵੀਰਾ ਹੋਣੀ ਤੇ ਸਾਡੇ ਅ, ਭਾਜੀ ਹੋਣੀ, ਸਾਰੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਪਿਆਰ ਆ। ਤੇ ਸਾ ਹੈ ਜੀ, ਅੱਛਾ ਗਾਣਾ ਹੀ ਸੁਣਾ ਦਈਏ। ਲਓ ਜੀ ਗਾਣਾ ਸੁਣੋ ਫਿਰ। MLA ਕੀ ਕਹਿੰਦਾ? ਉਹ ਦਿਨ ਬੜੇ ਸੀ ਚੰਗੇ, ਬਿਨਾਂ ਗੱਲ ਤੋਂ ਲੈਂਦੇ ਸੀ ਪੰਗੇ। ਜਿਸ ਦਿਨ ਦਾ ਕਾਲਜ ਛੱਡਿਆ, ਗਏ ਸੂਲੀ ਉੱਤੇ ਟੰਗੇ। ਚਿੱਟੇ ਕੁੜਤੇ ਨਾਲ ਬਰਬਰੀ ਲਾਈ ਹੁੰਦੀ ਸੀ, ਲਾਈ ਹੁੰਦੀ ਸੀ। MLA ਦੇ ਵਰਗੀ ਉਦੋਂ ਚੜ੍ਹਾਈ ਹੁੰਦੀ ਸੀ, ਜਦੋਂ ਪਿਸਟਲ ਵਾਂਗੂ ਡੱਬ ਚ ਕਾਪੀ ਅੜਾਈ ਹੁੰਦੀ ਸੀ, ਅੜਾਈ ਹੁੰਦੀ ਸੀ। ਓ So thank you so much. ਤੇ ਮੈਂ ਅ, ਸਾਡੇ ਪ੍ਰਭਜੋਤ ਵੀਰ ਦਾ ਵੀ thanks ਕਰਦਾ, ਜਿਨ੍ਹਾਂ ਦੀ ਵਜ੍ਹਾ ਤੋਂ ਮੈਂ ਹੈਪੀ ਭਾਜੀ ਹੁਣਾਂ ਨਾਲ ਮਿਲਿਆ। ਤੇ ਸਾਰੀ ਟੀਮ ਹੀ ਬਹੁਤ ਅ, ਦਿਲ ਦੀ ਬਹੁਤ ਚੰਗੀ ਹੈ। ਤੇ ਸਾਡੇ ਮਨਪ੍ਰੀਤ ਡੋਲੀ ਤੇ ਸਾਰੀਆਂ ਜਿਹੜੀਆਂ ਮਾਇਨਾਜ਼ ਹਸਤੀਆਂ ਹੋਰ ਬੈਠੀਆਂ ਨੇ, ਸਾਰੇ ਐਕਟਰ ਮੇਰੇ ਵਾਸਤੇ ਪੁਰਾਣੇ ਐਕਟਰ ਨਹੀਂ, ਅ, ਨਵੇਂ ਐਕਟਰ ਨਹੀਂ, ਉਹ ਤੇ ਸਾਰੇ ਪੁਰਾਣੇ ਆ। ਤੇ ਬਹੁਤ ਬਹੁਤ thanks ਤੁਹਾਡੇ ਸਾਰਿਆਂ ਦਾ ਤੇ ਹੈਪੀ ਭਾਜੀ ਤੁਹਾਡਾ ਵੀ thanks. ਤੇ ਮੇਰੇ ਵੱਲੋਂ ਬਹੁਤ ਸਾਰੀਆਂ ਦੁਆਵਾਂ, ਮੂਵੀ ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਕਰੂਗੀ ਸੱਤ ਤਰੀਕ ਨੂੰ, ਠੀਕ ਹੈ ਜੀ। So thank you so much, ਸਤਿ ਸ਼੍ਰੀ ਅਕਾਲ ਜੀ।
Thank you Amar ਵੀਰੇ। ਅਹ ਸਾਡੇ ਵਿੱਚ ਜਿਵੇਂ ਲੰਬਾ ਚਲਿਆ ਗਿਆ ਪ੍ਰੋਗਰਾਮ, ਉਹਦੇ ਵਾਸਤੇ ਮੁਆਫੀ, ਜਿਹੜੇ ਸਭ ਤੋਂ ਪਹਿਲਾਂ ਆਏ ਉਹਨਾਂ ਤੋਂ ਮੁਆਫੀ। ਤਾਂ ਸਾਰੇ ਗੈਸਟ ਇੱਕ ਇੱਕ ਕਰਕੇ ਆ ਰਹੇ ਨੇ ਕਿਉਂਕਿ ਏਅਰਪੋਰਟ ਰੋਡ ਤੇ ਜਾਮ ਲੱਗਦਾ, ਮੈਂ ਗੱਲ ਰਿਪੀਟ ਕਰਦਾ। ਤਾਂ ਸਾਡੇ ਵਿੱਚ ਮੇਰੇ ਵੱਡੇ ਬਾਈ ਜਸ ਗਰੇਵਾਲ ਬਾਈ, ਤਾਂ ਜਸ ਬਾਈ, ਬਾਈ ਮੈਂ ਚਾਹੂੰਗਾ ਇੱਥੇ ਹੀ ਆ ਜਾਓ ਮੇਰੇ ਕੋਲੇ, ਮੇਰੇ ਤੋਂ ਬੋਲਿਆ ਨਹੀਂ ਜਾਣਾ ਜੇ ਤੁਸੀਂ ਸਾਹਮਣੇ ਬੈਠੇ ਹੋਵੋਗੇ ਤਾਂ। ਤਾਂ ਮੈਨੂੰ ਯਾਦ ਆ ਵੀ ਰੱਬ ਦਾ ਰੇਡੀਓ ਔਰ ਦਾਣਾ ਪਾਣੀ ਮੇਰੀਆਂ ਹਮੇਸ਼ਾ ਫੇਵਰੇਟ ਫਿਲਮਾਂ ਰਹੀਆਂ ਨੇ। ਬਹੁਤ ਕਮਾਲ ਦੀਆਂ ਪਰਿਵਾਰਕ ਫਿਲਮਾਂ ਬਾਈ ਹੁਣਾਂ ਨੇ ਲਿਖੀਆਂ। ਆਜੋ ਬਾਈ। ਤਾਂ ਮੈਂ ਕਹਿੰਦਾ ਵੀ ਸਾਡੇ ਵਾਸਤੇ ਅੱਜ ਸੱਚੀ ਵੱਡਾ ਦਿਨ ਆ। ਤਾਂ ਜਸ ਬਾਈ ਹੁਣੀ ਸਾਡੇ ਨਾਲ ਨੇ, ਇਸ ਪ੍ਰੋਗਰਾਮ 'ਚ ਨੇ। ਤਾਂ ਤੁਸੀਂ ਚਾਲੂ ਰੱਖੋ, ਜਸ ਬਾਈ ਹੁਣਾਂ ਨੂੰ ਬਾਅਦ 'ਚ ਮਾਈਕ ਦੇਵਾਂਗੇ। ਰਾਜੂ ਵਰਮਾ ਵੀਰਾ, ਦੋ ਮਿੰਟ।
ਹੈਲੋ ਹੈਲੋ, ਦੀਵੇ ਜ਼ਰੂਰ ਬਾਲਾਂਗਾ ਜੇ ਸਮਾਂ ਮਿਲ ਗਿਆ, ਗੁੰਮੀ ਜ਼ਿੰਦਗੀ ਚੋਂ ਕੁਝ ਪਲ ਖੁਸ਼ੀ ਦੇ ਭਾਲਾਂਗਾ ਜੇ ਸਮਾਂ ਮਿਲ ਗਿਆ। ਹਾਲੇ ਮੇਰੇ ਚੋਂਦੇ ਮੁੜਕੇ ਦੀ ਖੁਸ਼ਬੂ ਹੀ ਕਮਾਲ ਹੈ, ਅਤਰ ਵੀ ਲਗਾ ਲਾਂਗਾ ਜੇ ਸਮਾਂ ਮਿਲ ਗਿਆ। ਹਾਲੇ ਤਾਂ ਬੜਾ ਮਾਪਿਆਂ ਦਾ ਮੇਰੇ ਸਿਰ ਕਰਜ਼ਾ ਏ, ਰੱਬ ਨੂੰ ਵੀ ਧਿਆ ਲਾਂਗਾ ਜੇ ਸਮਾਂ ਮਿਲ ਗਿਆ। ਹਾਲੇ ਤਾਂ ਕਮਾ ਰਿਹਾ ਹੈਪੀ ਵੀਰਾ ਨਾਮ ਨੂੰ, ਪੈਸਾ ਵੀ ਕਮਾ ਲੂਗਾ ਜੇ ਸਮਾਂ ਮਿਲ ਗਿਆ।
Thank you ਵੀਰੇ, thank you, thank you very much.
so ਜਿੰਨੇ ਵੀ ਇੱਥੇ ਕਦਮ ਚੱਲ ਕੇ ਆਏ ਨੇ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੀ ਰੋਡੇ ਕਾਲਜ ਦੀ ਟੀਮ ਨੂੰ, ਜਸ ਵੀਰ ਦਾ ਮੈਂ ਬਹੁਤ ਵੱਡਾ ਫੈਨ ਆ, ਲਵ you ਬਾਈ। ਤੇ ਯੁਵਰਾਜ ਵੀਰਾ, ਸਾਰਿਆਂ ਨੂੰ ਬਹੁਤ ਪਿਆਰ, ਬਹੁਤ ਸਤਿਕਾਰ। ਤੇ ਗੱਲ ਕਰੀਏ ਫਿਲਮ ਦੀ, ਹੈਪੀ ਵੀਰੇ ਕਾਪੀ ਦੇ ਉੱਤੇ ਲਿਖ ਲਓ, ਮੇਰੇ ਸਾਈਨ ਕਰਾ ਲਓ। ਜਿਹੜੇ ਨਵੇਂ ਚਿਹਰਿਆਂ ਨੂੰ ਕੰਮ ਦਿੱਤਾ, ਜਦੋਂ ਵੱਡੇ ਸਟਾਰ ਬਣਨਗੇ ਉਹ ਦੱਸਿਆ ਕਰਨਗੇ ਵੀ ਇਹ ਸਾਡੀ ਪਹਿਲੀ ਫਿਲਮ ਸੀ। ਸਾਰੇ ਨਵੇਂ ਕਲਾਕਾਰਾਂ ਲਈ ਤਾੜੀ ਹੋ ਜਾਏ। ਦੂਜੀ ਗੱਲ ਬਾਈ ਦੀ ਮੈਨੂੰ ਬਹੁਤ ਚੰਗੀ ਲੱਗੀ ਕਿ ਸਾਰੇ ਕੈਨੇਡਾ ਅਮਰੀਕਾ ਥੋੜੀ ਭਜਾਈ ਜਾਣੇ ਨੇ, ਉਰੇ ਹੀ ਕੰਮ ਦਈਏ ਉਹਨਾਂ ਨੂੰ, ਅੱਛੀ ਗੱਲ ਹੈ ਬਾਈ। ਵਾਹਿਗੁਰੂ ਕਰੇ ਕਿ ਇਹ ਫਿਲਮ ਬਹੁਤ ਹੀ ਜ਼ਿਆਦਾ ਸੁਪਰ ਡੂਪਰ ਹਿੱਟ ਹੋਵੇ। ਮੇਰੇ ਬੜੇ ਦਿਲ ਦੇ ਕਰੀਬ ਹੈ ਫਿਲਮ, ਕਿਉਂਕਿ ਬਾਈ ਨੇ ਬਹੁਤ ਮਿਹਨਤ ਕੀਤੀ ਹੈ ਕਈ ਸਾਲਾਂ ਤੋਂ। ਤੇ ਬਾਕੀ ਮੇਰਾ ਬੇਟਾ, ਤੁਹਾਡਾ ਬੱਚਾ ਅਨਮੋਲ ਵਰਮਾ, ਇਹਦੇ ਵਿੱਚ ਪਹਿਲੀ ਵਾਰ ਵੱਡਾ ਹੋ ਕੇ ਕੰਮ ਕਰ ਰਿਹਾ। ਪਹਿਲਾਂ ਛੋਟੇ ਛੋਟੇ ਉਮਰ ਦੇ ਵਿੱਚ ਛੋਟੇ ਛੋਟੇ ਕਰੈਕਟਰ ਕਰਦਾ ਸੀ। ਸੋ ਸਾਰੀ ਟੀਮ ਲਈ ਇੱਕ ਵਾਰੀ ਤਾੜੀਆਂ ਮਾਰ ਦਿਓ। ਹੈਪੀ ਵੀਰੇ, ਬਹੁਤ ਬਹੁਤ ਮੁਬਾਰਕ, ਲਵ you.